ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੌਸਮ ਨੇ ਕਰਵਟ ਬਦਲੀ ਔਰ ਸਮਾਣਾ ਅਤੇ ਪਾਤੜਾਂ ਉਪਮੰਡਲ ਦੇ ਪਿੰਡਾਂ ਦੇ ਵਿੱਚ ਗੜੇਮਾਰੀ ਨੇ ਭਾਰੀ ਨੁਕਸਾਨ ਕਿਸਾਨਾਂ ਦੀ ਕਣਕ ਦੀ ਫਸਲ ਨੂੰ, ਜਿਹੜਾ ਚਾਰਾ ਹੈ, ਹਰਾ ਚਾਰਾ ਪਸ਼ੂਆਂ ਲਈ ਹੈ ਤੇ ਕਈ ਫਸਲਾਂ ਨੂੰ ਨੁਕਸਾਨ ਪਹੁੰਚਾ ਹੈ। ਅਸੀਂ ਖੜੇ ਹਾਂ ਪਿੰਡ ਦੇਦਨਾ ਦੇ ਵਿੱਚ, ਤੁਸੀਂ ਦੇਖ ਰਹੇ ਹੋ ਕਣਕ ਦੀ ਜਿਹੜੀ ਫਸਲ ਸੀ, ਜਿਹੜੀ ਹੁਣ ਬੱਲੀ ਨਿਸਰੀ ਸੀ, ਉਹ ਸਾਰੀ ਖੇਤਾਂ 'ਚ ਵਿਛਾਤੀ ਹੈ ਔਰ ਉਹਨਾਂ ਦੀ ਜਿਹੜੀ ਡੰਡੀ ਹੈ ਟੁੱਟ ਗਈ ਹੈ। ਉਸ ਦੇ ਨਾਲ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦਾ 80% ਤੋਂ ਵੱਧ ਦਾ ਨੁਕਸਾਨ ਇਸ ਗੜੇਮਾਰੀ ਕਰਕੇ ਹੋਇਆ ਹੈ। ਕਿਸਾਨ ਮੰਗ ਕਰ ਰਹੇ ਹੈ ਸਰਕਾਰ ਤੋਂ ਵੀ ਸਾਡੇ ਖੇਤਾਂ ਦਾ ਪਟਵਾਰੀਆਂ ਦੇ ਪ੍ਰਸ਼ਾਸਨ ਵੱਲੋਂ ਆ ਕੇ ਨਿਰੀਖਣ ਕੀਤਾ ਜਾਵੇ ਔਰ ਮੁਆਵਜ਼ਾ ਦਿੱਤਾ ਜਾਵੇ। ਕਣਕ ਦੇ ਨਾਲ ਮਟਰ ਦੀ ਫਸਲ ਹੈ, ਹਰਾ ਚਾਰਾ ਹੈ ਔਰ ਜਿਹੜੀ ਸਰਸੋਂ ਦੀ ਫਸਲ ਹੈ, ਉਸ ਨੂੰ ਵੀ ਭਾਰੀ ਨੁਕਸਾਨ ਇਸ ਗੜੇਮਾਰੀ ਕਰਕੇ ਹੋਇਆ ਹੈ। ਜਿਸ ਤਰ੍ਹਾਂ ਕਿ ਮੌਸਮ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ ਹਰਿਆਣਾ ਦੇ ਵਿੱਚ ਮੌਸਮ ਕਈ ਦਿਨਾਂ ਤੱਕ, ਅਜੇ 3-4 ਦਿਨ ਖਰਾਬ ਰਹਿਣਾ ਹੈ। ਕਿਸਾਨਾਂ ਨੂੰ ਚਿੰਤਾ ਹੈ ਵੀ ਗੜੇਮਾਰੀ ਜੇ ਔਰ ਹੋਈ ਤਾਂ ਔਰ ਜ਼ਿਆਦਾ ਨੁਕਸਾਨ ਹੋਣਾ ਹੈ। ਕਿਸਾਨ ਵੀ ਖੜੇ ਹੈ, ਇਨ ਕਿਸਾਨਾਂ ਦੇ ਕਿਸ ਤਰ੍ਹਾਂ ਕੇ ਹਾਲਾਤ ਹੈ ਜਿਹੜੇ ਗੜੇਮਾਰੀ ਦੇ ਨਾਲ ਇਹਨਾਂ ਕੇ ਨੁਕਸਾਨ ਹੋਏ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨਾਂ ਨਾਲ।
ਰਾਤ ਜੀ ਬਹੁਤ ਜ਼ਿਆਦਾ ਗੜੇਮਾਰੀ ਹੋਈ, ਸੁੱਕੇ ਗੜੇ ਪਏ ਨੇ ਜੀ, ਬਾਰਿਸ਼ ਬਾਅਦ ਚ ਆਈ ਹੈ ਜੀ।
ਕਿੰਨਾ ਕੁ ਮੋਟਾ ਗੜਾ ਸੀ?
ਬਹੁਤ ਐਡਾ ਐਡਾ ਮੋਟਾ ਗੜਾ ਸੀ ਜੀ। ਬਹੁਤ, ਸਾਡੇ ਤਾਂ 70-80% ਪੂਰਾ ਨੁਕਸਾਨ ਹਾਂਜੀ, ਬਿਲਕੁਲ।
ਨੁਕਸਾਨ ਹੋ ਗਿਆ। ਤੇ ਕੀ ਮੰਗ ਕਰਦੇ ਹੋ, ਕੀ ਕੀ ਫਸਲ ਪ੍ਰਭਾਵਿਤ ਹੋਈ ਤੁਹਾਡੀ?
ਸਾਡੇ ਤਾਂ ਜੀ ਬਸਰੀਨ, ਮਟਰ, ਹਰਾ ਬਸਰੀਨ ਸਾਰਾ ਕੁਝ ਖਤਮ ਹੈ ਜੀ, ਸਰੋਂ, ਕਣਕ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਮੁਆਵਜ਼ਾ ਮਿਲਣਾ ਚਾਹੀਦਾ ਜੀ। ਨੁਕਸਾਨ ਹੈ ਜੀ ਗੜੇਮਾਰੀ ਦਾ, ਲਾ ਲੈ ਬਰਸੀਨਾ, ਮਟਰ, ਸਾਡੇ ਕਿੱਲੇ ਮਟਰ ਦਿੰਦੀ ਵੀ ਲਾ ਲੈ, ਉਹ ਵੀ ਖਤਮ ਕਰਤੇ ਜਮੀ। ਅੱਛਾ, ਕਣਕ ਵੀ ਤੁਹਾਡੇ ਸਾਹਮਣੇ ਹੈ ਜੀ, ਦੇਖੋ ਕਿਸ ਤਰ੍ਹਾਂ ਵਿਛਾਈ ਪਈ ਹੈ, ਬਾਕੀ ਉਹ ਤੋੜਤੀ ਸਾਰੀ ਡੰਡੀਆਂ ਇਹਦੀਆਂ।
ਕਿੰਨੇ ਏਕੜ ਫਸਲ ਹੋਣੀ ਆਪਣੇ ਇਲਾਕੇ 'ਚ ਸਮਾਣਾ ਪਾਤੜਾਂ ਮਿਲਾ ਕੇ ਅੰਦਾਜ਼ਾ?
ਇਹ ਤਾਂ ਨਹੀਂ।
ਹਜ਼ਾਰਾਂ ਫਿਰ ਕਿੰਨੇ?
3000 ਦੇ ਏਕੜ ਤੱਕ ਆਪਣੇ ਪਿੰਡ ਪਿੰਡੇ ਹੈ ਜੀ। ਬਾਕੀ ਹੋਰ
ਤੁਹਾਡੇ ਪਿੰਡ ਦੇ ਕਿੰਨੇ ਪਰਸੈਂਟ ਨੁਕਸਾਨ ਹੈ?
ਸਾਡੇ ਪਿੰਡ 70-80% ਨੁਕਸਾਨ ਹੈ ਜੀ। ਆ ਕੇ ਮੌਕਾ ਵੀ ਦੇਖ ਸਕਦੀ ਹੈ ਲਾਲਾ ਹੈ।
ਠੀਕ।
ਠੀਕ।
ਦੇਦਨਾ ਜੀ, ਘੱਗਾ, ਕਲਵਾਣੋ, ਨਾਗਰੀ, ਬੂਟਾ ਸਿੰਘ ਵਾਲਾ, ਇਹਨਾਂ 'ਚ ਬਹੁਤ ਜ਼ਿਆਦਾ ਹੈ ਜੀ। 10,000 ਏਕੜ ਤੋਂ ਉੱਪਰ ਪਲੱਸ ਹੈ ਜੀ। ਬਹੁਤ।
ਕਣਕ ਦੇ ਇਲਾਵਾ ਹੋਰ ਵੀ ਕੋਈ ਫਸਲ ਨੂੰ?
ਹਾਂਜੀ, ਮਟਰ ਹੈ, ਡੰਗਰਾਂ ਲਈ ਕੋਈ ਬਰਸੀਨ ਨਹੀਂ ਰਹੀ ਹੈਗੀ, ਸਰੋਂ ਹੈ, ਬਹੁਤ ਬਹੁਤ ਮਹਿੰਗਾ ਬੀਜ ਪਾ ਕੇ ਬੀਜਿਆ ਹੋਇਆ, ਸਬਜ਼ੀਆਂ ਨੇ ਜੀ। ਮਟਰ ਦੀ ਖੇਤੀ ਬਿਲਕੁਲ ਬਹੁਤ ਜ਼ਿਆਦਾ ਖਰਾਬ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਸਰਕਾਰ ਤੋਂ ਸਾਡੀ ਇਹੀ ਮੰਗ ਹੈ ਵੀ ਸਾਡੀ ਫਸਲ ਦਾ ਜਿੰਨਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਵੱਧ ਤੋਂ ਵੱਧ।
ਖਾਸ ਤੌਰ ਤੇ ਪਾਤੜਾਂ, ਇਹ ਜਿਹੜੇ ਪਿੰਡ ਹੈ ਤੁਹਾਡੇ ਨਾਲ ਘੱਗੇ ਦੇ, ਕਿੰਨੇ ਕੁ ਪਿੰਡ ਹੋਣੇ ਆ ਜਿਹੜੇ ਇੱਥੇ ਗੜੇ ਪੈ ਗਏ?
ਹਾਂਜੀ, ਹਾਂਜੀ। ਘੱਟੋ ਘੱਟ ਇਹ 15-20 ਪਿੰਡ ਨੇ।
ਕਿਹੜੇ ਕਿਹੜੇ ਅਬਾਊਟ?
ਘੱਗਾ ਹੋ ਗਿਆ ਜੀ, ਕਲਵਾਣੋ ਹੋ ਗਿਆ, ਬਾਹਮਣ ਮਾਜਰਾ ਹੋ ਗਿਆ ਜੀ, ਨਾਗਰੀ, ਕਕਰਾਲਾ ਅੱਧਾ ਤੇ ਖੇੜੀ ਹੋ ਗਿਆ ਜੀ, ਮਤਲਬ ਕਿ ਦਫ਼ਤਰੀ ਵਾਲਾ ਹੋ ਗਿਆ ਜੀ, ਬੂਟਾ ਸਿੰਘ ਵਾਲਾ ਹੋ ਗਿਆ ਜੀ। ਕਾਫੀ ਪਿੰਡ ਨੇ ਜੀ, ਹੁਣ ਨਹੀਂ ਕਈ ਵਾਰੀ ਚੇਤੇ ਰਹਿੰਦੇ ਜੀ ਪੂਰੇ। ਹਾਂਜੀ।
15-20 ਪਿੰਡ ਹੈ ਮਤਲਬ।
ਹਾਂਜੀ, ਹਾਂਜੀ, ਹਾਂਜੀ। ਥੋੜਾ ਬਹੁਤਾ ਨੁਕਸਾਨ ਨਹੀਂ, ਬਹੁਤ ਨੁਕਸਾਨ ਹੈ ਜੀ।
ਕਿੰਨੇ ਪਰਸੈਂਟ ਨੁਕਸਾਨ ਹੋਣਾ?
75% ਘੱਟ ਤੋਂ ਘੱਟ ਨੁਕਸਾਨ।
75-80%।
ਹਾਂਜੀ, ਹਾਂਜੀ, ਹਾਂਜੀ।
ਠੀਕ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ।